ਅੱਜ ਆਏ ਆ ਇੱਕ ਸਪੈਸ਼ਲ ਕੰਮ, ਜਿੱਦਾਂ ਆਪਾਂ ਪਿਛਲੀ ਵੀਡੀਓ 'ਚ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਸੀ, ਜੇ ਕਿਸੇ ਸ਼ੌਕੀਨ ਭਰਾ ਨੇ, ਭੈਣ ਨੇ ਆਪਣੇ ਕਿਸੇ ਭੈਣ ਭਰਾ ਨੂੰ ਜਾਂ ਆਪਣੇ ਬਾਪ ਨੂੰ ਟਰੈਕਟਰ ਜਿਹੜਾ ਆ ਗਿਫਟ ਕਰਨਾ ਆ, ਤਿਆਰ ਕਰਕੇ ਦੇਣਾ ਆ, ਤੇ ਆਪਾਂ ਤੁਹਾਨੂੰ ਫੁੱਲ ਫਲੈਜ ਟਰੈਕਟਰ ਜਿਹੜਾ ਆ ਨਵਾਂ ਬਣਾ ਕੇ ਡਿਲੀਵਰ ਕਰਾਂਗੇ। ਵੀਰੇ, ਟਰੈਕਟਰ ਹੁਣ ਜਾਣਾ ਕਿੱਥੇ ਆ, ਸਭ ਤੋਂ ਪਹਿਲਾਂ ਇਹ ਦੱਸ।
ਇਹ ਜਾਣਾ ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ ਜੀ, ਇਹ ਜਾਣਾ ਹੈ ਇੰਗਲੈਂਡ ਜੀ।
ਬਣਾਉਣ ਦਾ ਤਾਂ ਮੇਰਾ ਮਕਸਦ ਇਹੀ ਆ ਵੀ ਜਿਸ ਭੈਣ ਵੀਰ ਨੇ ਪੈਸੇ ਖਰਚਣੇ ਆ, ਪ੍ਰੋਪਰ ਉਹਨਾਂ ਤੱਕ ਚੀਜ਼ ਪਹੁੰਚੇ।
ਹਾਂਜੀ, ਠੀਕ ਹੈ ਜੀ। ਹੁਣ ਅੱਜ ਕੱਲ੍ਹ ਦੇ ਲੇਟੈਸਟ ਮਾਡਲ ਨੂੰ ਆ ਪਾਈਪਸ ਆਉਂਦੀਆਂ, ਸਟੀਅਰਿੰਗ ਆ ਗਈ, ਪਾਵਰ ਸਟੀਅਰਿੰਗ।
ਅੱਛਾ, ਇਹ ਪਾਵਰ ਸਟੀਅਰਿੰਗ ਵੀ
ਚੁੱਲ੍ਹਾ ਵੀ ਦੇਖੋ ਜੀ, ਇਹ ਨੀ ਗਾ ਕਈ ਕਹਿੰਦੇ ਆ ਪਟਿਆਲਿਓਂ ਲੈ ਆਂਦਾ, ਫਲਾਨਾ ਲੈ ਆਂਦਾ।
ਹਾਂ,
ਆਹ ਪਾਰਟ ਨੰਬਰ ਬਕਾਇਦਾ ਆਹ ਦੇਖ ਲਓ ਉੱਤੇ ਹੈਗੇ ਆ ਇਹਦੇ ਕੋਲ।
ਠੀਕ ਹੈ,
ਸਹੀ ਹੈ ਜੀ। ਆਹ ਦੇਖ ਲਓ ਪਾਰਟ ਨੰਬਰ ਵਗੈਰਾ ਸਾਰਾ ਕੁਝ ਹੈਗਾ, ਜੈਨੂਅਨ ਆ। ਮਗਰ ਆਪਾਂ ਜੀ ਆਹ ਦੇਖ ਹੱਬਾਂ ਤੇ ਵੀ ਆਹ ਦੇਖ ਲਾ ਭਾਜੀ, ਇੱਧਰ ਵੀ ਦੇਖ ਲੈ, ਇਹ ਨਹੀਂ ਮਤਲਬ ਕਿ ਹਾਂ ਜੀ ਆਹ ਦੇਖ ਲਓ, ਠੀਕ ਹੈ, ਪਾਰਟ ਨੰਬਰ ਵੀ ਹੈਗਾ ਸਾਰਾ ਕੁਝ। ਨਹੀਂ ਬੰਨ੍ਹਦੇ ਆ ਜਦੋਂ ਆਪਾਂ ਸਿੰਪਲ ਟਰੈਕਟਰ ਦਾ ਇੰਜਣ ਹੀ ਕਰਾਉਂਦੇ ਆ ਤੇ ਉਦੋਂ ਹੀ 10 ਤੋਂ 12 ਦਿਨ ਲੱਗ ਜਾਂਦੇ।
ਬਿਲਕੁਲ।
ਬਿਲਕੁਲ ਠੀਕ ਹੈ ਜੀ।
ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਸੀਂ ਸ਼ੌਂਕ ਨਾਲ ਕੋਈ ਚੀਜ਼ ਤਿਆਰ ਕਰਾਉਣੀ ਆ ਤੇ ਥੋੜ੍ਹਾ ਜਿਹਾ ਜੇਬ ਨੂੰ ਕਸ਼ਟ ਜ਼ਰੂਰ ਦੇ ਦੇਣਾ ਆ, ਕਿਉਂਕਿ ਇਹ ਪੈਸੇ ਤੋਂ ਬਿਨਾਂ ਇਹ ਚੀਜ਼ਾਂ ਜਿਹੜੀਆਂ ਤਿਆਰ ਨਹੀਂ ਹੁੰਦੀਆਂ। ਤਾਂ ਹੀ ਲੋਕ ਪੁਰਾਣੀਆਂ ਚੀਜ਼ਾਂ ਛੱਡ ਕੇ ਤਾਂ ਏਜੰਸੀ ਚੋਂ ਨਵੀਂ ਕਢਾ ਲਿਆਉਂਦੇ।
ਨਾ ਨਾ
ਇਹਨੂੰ ਚਲਾ ਕੇ ਵੇਖੀਏ ਭਲਾ ਕਿ ਇਹਦੇ 'ਚ ਕੋਈ ਕਮੀ ਕੁਮੀ ਕੀ ਆ।
ਦੇਖ ਲਓ, ਚਲਾ ਕੇ ਦੇਖ ਲਓ, ਚਲਾਓ।
ਵੀਡੀਓ ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਆ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤਕਰੀਬਨ 10 ਮਹੀਨੇ ਬਾਅਦ ਦੁਬਾਰਾ ਫੇਰ ਕਾਲੇ ਵੀਰ ਕੋ ਤੇ ਤਲਜਿੰਦਰ ਚੀਮਾ ਵੀਰ ਕੋ ਪਹੁੰਚੇ ਆ, ਨਾਲ ਬਿੱਟੂ ਵੀਰ ਹੋਣੀ, ਭਾ ਹੋਣੀ, ਤੇ ਲੰਬਾ ਸਮਾਂ ਲੱਗਾ ਤੇ ਅੱਜ ਆਏ ਆ ਇੱਕ ਸਪੈਸ਼ਲ ਕੰਮ, ਜਿੱਦਾਂ ਆਪਾਂ ਪਿਛਲੀ ਵੀਡੀਓ 'ਚ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਸੀ, ਜੇ ਕਿਸੇ ਸ਼ੌਕੀਨ ਭਰਾ ਨੇ, ਭੈਣ ਨੇ ਆਪਣੇ ਕਿਸੇ ਭੈਣ ਭਰਾ ਨੂੰ ਜਾਂ ਆਪਣੇ ਬਾਪ ਨੂੰ ਟਰੈਕਟਰ ਜਿਹੜਾ ਆ ਗਿਫਟ ਕਰਨਾ ਆ, ਤਿਆਰ ਕਰਕੇ ਦੇਣਾ ਆ, ਤੇ ਆਪਾਂ ਤੁਹਾਨੂੰ ਫੁੱਲ ਫਲੈਜ ਟਰੈਕਟਰ ਜਿਹੜਾ ਆ ਨਵਾਂ ਬਣਾ ਕੇ ਡਿਲੀਵਰ ਕਰਾਂਗੇ।
ਸਦੀ
ਤੇ ਅੱਜ ਕਾਲੇ ਵੀਰ ਕੋ ਆਪਾਂ ਪਹੁੰਚੇ ਸੀ। ਇਹ ਜਿਹੜਾ ਮਗਰ ਟਰੈਕਟਰ ਲੱਗਾ ਆ, ਇਹ ਤਿਆਰ ਹੋ ਰਿਹਾ ਆ। ਸਪੈਸ਼ਲ ਵੀਡੀਓ ਤਾਂ ਬਣਾਈ ਆ ਕਿਉਂਕਿ ਆਪਾਂ ਇੱਕ ਇੱਕ ਚੀਜ਼ ਜਦੋਂ ਕਵਰ ਕਰ ਦੇਣਾ ਆ, ਉਹ ਤੇ ਫਿਰ ਸੋਹਣਾ ਲੱਗਣਾ ਹੀ ਆ, ਪਰ ਉਹ ਤੋਂ ਪਹਿਲਾਂ ਹੀ ਆਪਾਂ ਤੁਹਾਨੂੰ ਹਰ ਇੱਕ ਚੀਜ਼ ਵਿਖਾਉਣੀ ਆ ਕਿ ਇਹ ਚੀਜ਼ ਕਿਵੇਂ ਤਿਆਰ ਕੀਤੀ ਜਾਂਦੀ ਆ, ਕਿਉਂਕਿ ਲਾਮੇ ਵਾਲੀ ਕੋਈ ਗੁੰਜਾਇਸ਼ ਜਿਹੜੀ ਆਪਾਂ ਰਹਿਣ ਨਹੀਂ ਦੇਣੀ। ਕਿਉਂ ਕਾਲੇ ਵੀਰ? ਅੱਛਾ ਕਾਲੇ ਵੀਰ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਬਿਲਕੁਲ ਜੀ। ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ, ਸਤਿ ਸ਼੍ਰੀ ਅਕਾਲ ਜੀ।
ਹੋਰ ਤਲਜਿੰਦਰ,
ਸਰ ਹਾਂਜੀ।
ਤੇ ਕਾਲੇ ਵੀਰ, ਟਰੈਕਟਰ ਹੁਣ ਜਾਣਾ ਕਿੱਥੇ ਆ ਸਭ ਤੋਂ ਪਹਿਲਾਂ ਇਹਦਾ?
ਇਹ ਜਾਣਾ ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ ਜੀ, ਇਹ ਜਾਣਾ ਹੈ ਇੰਗਲੈਂਡ ਜੀ।
ਅੱਛਾ ਜੀ,
ਹਾਂਜੀ, ਮਿੱਤਰ ਆ ਮੇਰਾ, ਇਹ ਕਿਸੇ ਨੇ ਗਿਫਟ ਨੂੰ ਨਾ ਗਿਫਟ ਕਰਨਾ ਜੀ।
ਗਿਫਟ ਕਰ, ਕਿਉਂਕਿ ਅੱਜ ਕੱਲ ਬੜਾ ਟ੍ਰੈਂਡ ਹੈ ਗਿਫਟ ਕਰਨ ਵਾਲਾ।
ਹਾਂਜੀ, ਬਿਲਕੁਲ ਜੀ। ਨਾਂ ਨਹੀਂ ਲੈਣਾ ਕਿਉਂਕਿ ਉਹ ਸਰਪ੍ਰਾਈਜ਼ ਆ।
ਹਾਂ, ਨਹੀਂ ਸਰ, ਗਿਫਟ ਦਾ
ਹਾਂ, ਨਹੀਂ ਦੇਖੋ ਉਹ
ਹੁਣ ਵੀਡੀਓ 'ਚ ਪਤਾ ਮਾੜਾ
ਮਤਲਬ ਹੀ ਹੈ।
ਨਹੀਂ ਵੀਡੀਓ ਨਹੀਂ ਪਤਾ ਤਾਂ ਲੱਗ ਜੂ, ਪਰ ਨਹੀਂ ਉਹ ਮੁੰਡੇ ਦਾ ਨਾਂ ਨਹੀਂ ਲੈਣਾ ਆਪਾਂ, ਹਨਾ।
ਮੋਟਾ ਤਾਂ ਅਗਲੇ ਨੂੰ ਵੀ ਲੱਗ ਜਾਣਾ, ਥੋੜੇ ਹੁੰਦੇ ਬੰਦੇ।
ਨਹੀਂ, ਉਹ ਆਪਾਂ ਸਰਪ੍ਰਾਈਜ਼ ਹੀ ਰੱਖਣਾ ਹੈ।
ਹਾਂ, ਬਿਲਕੁਲ ਬਿਲਕੁਲ ਜੀ।
ਠੀਕ ਹੈ। ਹਰਮਨ ਦੱਸੀ, ਇੱਥੇ ਲੱਦ ਕੇ ਘੱਲਣਾ ਆ।
ਇਹ ਪਹਿਲਾਂ ਹੀ ਜਾਂਦੀ ਆ,
ਇਹ ਜਿੱਧਰ ਨੂੰ ਮਰਜ਼ੀ ਚੱਲ ਜਾਏ ਜਹਾਜ਼ ਦੇ
ਉਹ ਪਾਕਿਸਤਾਨ ਨੂੰ ਭੇਜ ਕੇ ਉੱਧਰ ਦੀ ਬਾਈ ਰੋਡ ਜਾਣਾ।
ਪਾਕਿਸਤਾਨ ਵਾਇਆ ਪਾਕਿਸਤਾਨ ਤੇ ਜਾਏਗਾ।
ਹਾਂ
ਅੱਛਾ ਵੀਰ, ਹੁਣ ਹਰਮਨ ਇੱਕ ਇੱਕ ਚੀਜ਼ ਆਪਾਂ ਇਹਦੀ ਵੇਖਣੀ ਤੇ ਆਪਾਂ ਭਾਜੀ
ਹਾਂਜੀ ਭਾਜੀ, ਸਾਰਿਆਂ ਨਾਲੋਂ ਪਹਿਲਾਂ ਟਰੈਕਟਰ ਸੀਗਾ ਇਹ ਫੋਰਡ 36,
ਫੋਰਡ 3600 ਕਿੰਨਾ ਮਾਡਲ ਹੈ ਇਹ?
ਬਸ ਇਹ ਹੈਗਾ 92 ਮਾਡਲ।
92 ਮਾਡਲ।
ਠੀਕ ਹੈ।
ਠੀਕ ਹੈ।
ਤੇ ਉਹਨੂੰ ਚਲੋ ਆਪਾਂ ਤੁਹਾਨੂੰ ਉਹਦੇ ਨੂੰ ਵੀਡੀਓ ਵੀ ਤੁਹਾਨੂੰ ਮੈਂ ਦਿਖਾ ਦੂੰਗਾ।
ਹਾਂ,
ਸਾਰਾ A to Z restore ਕੀਤਾ।
ਠੀਕ ਹੈ।
ਮਤਲਬ ਇਹ ਨਹੀਂ ਲੋਕੀ ਅੰਦਰ ਬਾੜ ਕੇ ਮਾਰਨ ਲੱਗੇ ਵੀਡੀਓ ਪਾ ਦਿੰਦੇ ਆ ਤਾਂ ਮੁੜ ਕੇ ਬਾਹਰ ਕੱਢਣ ਲੱਗੇ ਵੀਡੀਓ ਪਾ ਦਿੰਦੇ ਨੇ।
ਹਾਂ ਹਾਂ, ਠੀਕ ਹੈ।
ਅਸੀਂ ਰੀਸਟੋਰ ਕਰਤਾ ਨਾ, ਆਪਾਂ ਕੱਲੇ ਕੱਲੀ ਇਹਦੀ ਵੀਡੀਓ ਬਣਾਈ ਆ।
ਅੱਛਾ ਜੀ,
ਪਹਿਲਾਂ ਸਾਰਾ ਇੰਜਨ ਖੋਲਿਆ, ਜੋ ਵੀ ਕੀਤਾ, ਟੋਟਲੀ ਕੰਮ ਕੀਤਾ, ਈਵਨ ਕਿ ਇਹਦੇ ਅੰਦਰ ਵੀ ਪੇਂਟ ਮਾਰਿਆ ਪਿਆ।
ਅੱਛਾ ਜੀ।
ਠੀਕ ਹੈ ਜੀ। ਕਈ ਮਿਸਤਰੀ ਮੇਰੇ ਭਰਾ ਮਾਰਦੇ ਵੀ ਆ ਪੇਂਟ, ਇਹ ਨਹੀਂ ਕਈ ਉਦਾਂ ਹੀ ਕਹਿੰਦੇ ਜੀ ਆਹ ਲਓ ਜੀ ਫੁੱਲੀ ਰੀਸਟੋਰ, ਉੱਤੇ ਬਹਿ ਕੇ ਪਹਿਲਾਂ ਤੱਕ ਵਰਕਸ਼ਾਪ ਦੇ ਅੰਦਰ ਵੜਦੇ ਵੀ ਹੈਗੀ, ਮੁੜ ਕੇ ਬਾਹਰ ਕੱਢਦੇ ਵੀ।
ਹਾਂ, ਬਿਲਕੁਲ। ਮੇਰਾ ਮਕਸਦ ਵੀ ਇਹੀ ਸੀ ਕਾਲੇ ਵੀਰ ਵੀਡੀਓ ਬਣਾਉਣ ਦਾ, ਨਾ ਮੇਰਾ ਮਕਸਦ ਵੀ ਇਹੀ ਆ ਵੀ ਜਿਸ ਭੈਣ ਵੀਰ ਨੇ ਪੈਸੇ ਖਰਚਣੇ ਆ, ਪ੍ਰੋਪਰ ਉਹਨਾਂ ਤੱਕ ਚੀਜ਼ ਪਹੁੰਚੇ।
ਪਰ ਆਪਾਂ ਮੈਂ ਤੁਹਾਨੂੰ ਦੱਸੂਗਾ ਸਾਰਾ ਕੁਝ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਦੇਖੋ ਜੀ, ਹਰੇਕ ਕੋਈ ਪੈਸੇ ਖਰਚਦਾ।
ਤੁਸੀਂ ਇਹ ਹਿਸਾਬ ਲਾ ਲਓ, ਜਦੋਂ ਟਰੈਕਟਰ ਦੇਖ ਆਹ ਟਾਇਰਾਂ ਦੀ ਹਾਲਤ ਦੇਖ ਲਓ ਤੇ ਟਰੈਕਟਰ ਦੀ ਕੀ ਹਾਲਤ ਹੋਊਗੀ ਪਹਿਲਾਂ,
ਇਹ ਹਮਾਰੇ
ਹਾਂ, ਆਪਾਂ ਇਸੇ ਕਰਕੇ ਹੀ ਵੀ ਆਪਾਂ ਇੱਕ ਇੱਕ ਚੀਜ਼ ਵਿਖਾਉਣੀ ਆ, ਟਾਇਰਾਂ ਦੀ ਹਾਲਤ ਵਿਖਾਈ ਹਰਮਨ, ਤੇ ਇਦਾਂ ਦਾ ਟਰੈਕਟਰ ਸੀ ਤੇ ਇਹ ਅਜੇ ਜਿਹੜਾ ਆ ਮਤਲਬ
ਯਾਨੀ ਕਿ ਇਹ ਤਿਆਰ ਹੋਈ
ਤਿਆਰ ਹੁੰਦਾ ਇਹ
ਤਿਆਰ ਹੀ।
ਤਿਆਰ ਹੋਣਾ ਆ ਅਜੇ, ਇਹਦੇ ਤੇ ਪਾਲਿਸ਼ ਪੂਲਿਸ਼ ਕਈ ਕੁਝ ਹੁਣ ਵੱਜਣਾ ਆ।
ਭਾਜੀ। ਹਾਂ, ਇਹ ਆਪਾਂ ਨਹੀਂ, ਦੇਖੋ ਮੈਂ ਦੱਸਦਾ, ਇਹ ਪਹਿਲਾਂ ਆਪਾਂ ਸਾਰਾ ਕਰਕੇ ਪ੍ਰਾਈਮਰ ਮਾਰ ਰੰਗ ਮਾਰਨ ਤੋਂ ਪਹਿਲਾਂ ਵੀ ਚੈੱਕ ਕੀਤਾ ਸੀਗਾ ਜੀ, ਕੋਈ ਲੀਕੇਜ ਜਾਂ ਕੋਈ ਆਵਾਜ਼ ਜਾਂ ਕੁਝ
ਅੱਛਾ ਜੀ।
ਮੈਂ ਤਾਂ ਪੁੱਛਿਆ ਕੀ ਨਾਂ ਸੀ ਉਹਦਾ?
ਹੋਵੇ ਹੁਣੇ ਪਤਾ ਲੱਗ ਜੀ, ਬਾਅਦ ਚ ਨਾ ਖੋਲਣਾ ਕੱਸਣਾ ਪਵੇ।
ਹਾਂ, ਬਿਲਕੁਲ।
ਹੁਣ ਫੇਰ ਇੱਕ ਵਾਰੀ ਤੁਹਾਡੇ ਸਾਹਮਣੇ ਲਿਆਂਦਾ, ਇੱਕ ਵਾਰੀ ਫੇਰ ਚੈੱਕ ਕਰਾਂਗੇ। ਇਹਦੀ ਚੈਸੀ ਰੰਗ ਕੀਤੀ ਆ, ਚੈਸੀ 'ਚ ਕਈ ਪਾਰਟ ਹਜੇ ਰੰਗ ਨਹੀਂ ਹੋਏ, ਉਹ ਦੁਬਾਰਾ ਆਪਾਂ ਜਿਹੜੇ ਜਗ੍ਹਾ ਚੇਂਜ ਕੀਤੇ ਸੀ, ਜਦੋਂ ਇਹ ਚੈੱਕ ਕੀਤਾ ਉਦੋਂ ਪ੍ਰੋਬਲਮ ਆਉਂਦੀ ਮੰਨ ਲਓ।
ਠੀਕ ਹੈ।
ਲੈ ਜਾਂਦੇ ਆ ਕਿ ਤੂੰ ਉੱਦਾਂ ਸਿੱਧੀ ਗੱਲ
ਅੱਛਾ ਜੀ,
ਠੀਕ ਹੈ ਜੀ।
ਕਰਿਆ ਕੋਈ, ਚਲ ਮੈਂ ਉਹਨਾਂ ਤੋਂ ਪੁੱਛ ਲਾਂ, ਕਈ ਪਰਿਵਾਰ ਆ, ਕਈ ਵਾਰੀ ਫਰਾਡ ਵਾਲੇ ਵੀ ਹੁੰਦੇ ਆ।
ਇਹਨੂੰ ਆਪਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਕੀਤਾ ਪਾਵਰ ਸਟੀਅਰਿੰਗ T20 ਵਾਲਾ ਹਿੱਸਾ ਲਾ ਕੇ ਜੀ।
ਬਿਲਕੁਲ। ਅੱਛਾ ਜੀ,
ਠੀਕ ਹੈ ਜੀ। ਫਿਰ ਡੀਜ਼ਲ ਪੰਪ 60 ਵਾਲਾ ਲਾ ਤਾ।
ਹਾਂ,
ਠੀਕ ਹੈ।
ਉਹ ਕਹਿੰਦੇ ਸਾਨੂੰ ਫਰਾਟਾ ਨਹੀਂ, ਸਾਨੂੰ ਸਟਾਰਟਿੰਗ ਸਹੀ ਚਾਹੀਦੀ ਹੈ ਕਿਉਂਕਿ ਇੰਗਲੈਂਡ 'ਚ ਠੰਡ ਆ।
ਮੈਂ
ਹਾਂ,
ਠੀਕ ਹੈ ਜੀ। ਫਿਰ ਗੇਅਰ ਤੋਂ ਡਬਲ ਕਲੱਚ ਕਰਤਾ, ਰਿਵਰਸ ਪੀਟੀਓ ਹੋ ਗਈ।
ਅੱਛਾ ਜੀ,
ਫਿਰ EPI ਵਾਲਾ ਹਿੱਸਾ ਲੱਗ ਗਿਆ, Heavy lift.
ਠੀਕ ਹੈ। ਅੱਛਾ ਜੀ,
ਇਹ ਆਪਣੀ ਮਕੈਨੀਕਲ ਕੰਮ ਆ ਤੇ ਜਾਣੀ ਕਿ ਕੀਤੇ ਸਾਰੇ ਨਵੇਂ ਸਿਰਿਓਂ ਹੀ ਆ।
ਮਤਲਬ ਇਹ ਨਹੀਂ ਹੈ ਕਿ ਜਗਾੜੂ ਕੰਮ ਕੋਈ ਨਹੀਂ ਆ, ਬਿਲਕੁਲ
ਜਗਾੜੂ ਕੋਈ ਨਹੀਂ ਬਾਈ, ਬਿਲਕੁਲ।
ਜਿੱਦਾਂ ਮਰਜ਼ੀ ਪਾਰਟ ਜਾਣੀ ਕਿ ਮੰਗਾ ਸਕਦੇ ਆ ਆਪਾਂ।
ਓਰੀਜਨਲ।
ਹਾਂਜੀ,
ਇਹ ਨਹੀਂ ਵੀ ਪਾਰਟਾਂ ਦੁਖੋਂ ਕਈ ਵਾਰ ਟਰੈਕਟਰ ਨਾਲ ਖੜਾ ਰਹਿੰਦਾ,
ਖੜਾ ਰਹਿ ਜਾਂਦਾ ਜਦੋਂ ਤੁਸੀਂ, ਹਾਂ
ਹਾਂ
ਜਗਾੜ ਬੰਦਾ ਲਾ ਲਾਂਦਾ ਫੇਰ ਕਹਿਣਾ ਉਹੀ ਜਗਾੜ ਚੱਲੂ ਤਾਂ ਫੇਰ ਆ।
ਜਦੋਂ
ਇਹ ਜਦੋਂ ਮਰਜ਼ੀ ਬੰਦਾ ਚੀਜ਼ ਜਿੱਥੋਂ ਮਰਜ਼ੀ ਲੈ ਸਕਦਾ।
ਬਿਲਕੁਲ।
ਕੋਈ ਵੀ ਇਹਦੀ ਦੇਖ ਲਓ ਪਾਈਪ ਵੀ ਆ, ਆਪਾਂ ਕੋਈ ਵੀ ਦੇਸੀ ਪਾਈਪ ਨਹੀਂ ਲਾਈ, ਆਹ ਦੇਖ ਲਓ।
ਹਾਂ,
ਠੀਕ ਹੈ ਜੀ, ਹੁਣ ਅੱਜ ਕੱਲ੍ਹ ਦੇ ਲੇਟੈਸਟ ਮਾਡਲ ਨੂੰ ਆ ਪਾਈਪਸ ਆਉਣੀਆਂ, ਸਟੀਅਰਿੰਗ ਆ ਗਈ, ਪਾਵਰ ਸਟੀਅਰਿੰਗ।
ਅੱਛਾ, ਇਹ ਪਾਵਰ ਸਟੀਅਰਿੰਗ ਦੀ ਹੈ। ਠੀਕ ਹੈ,
ਤੁਸੀਂ 22 23 ਮਾਡਲ ਕਹਿ ਕੇ ਜਿਹੜੀ ਮਰਜ਼ੀ ਪਾਈਪ, ਅੱਬਲ ਤਾਂ ਖਰਾਬ ਹੋਣੀਆਂ ਹੀ ਨਹੀਂ, ਕਿਉਂਕਿ ਆਪਾਂ ਚੈੱਕ ਕਰੀ ਜਾਂਦੇ ਨਾਲ ਨਾਲ, ਅੱਜ ਵੀ ਕਰ ਲੈਣਾ ਹਨਾ, ਤੇ ਕਹਿ ਕੇ ਮੰਗਾ ਸਕਦੇ ਆ।
ਠੀਕ ਹੈ। ਹਾਂ,
ਜਿਹੜੇ ਲੋਕਲ ਜਾਂ ਕੋਈ ਹੋਰ ਕਰਦਾ ਮੇਰਾ ਵੀਰ, ਉਹ ਪਾਈਪਾਂ ਆਪ ਹੀ ਵਿੰਗੀਆਂ ਟੇਢੀਆਂ ਕਰਕੇ, ਚਲੋ ਜੀ ਸਿੱਧੀ ਜਿਹੀ ਗੱਲ ਆ, ਬਣਾ ਕੇ ਪਾ ਕੇ ਚਲੋ।
ਹੂੰ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਉਹ ਫਿਰ ਉਹ ਦਿੱਕਤ ਆਉਂਦੀ ਸੀ ਮੈਨੂੰ।
ਨਹੀਂ, ਦੇਖੋ ਜਦੋਂ ਹੁਣ ਪਿੱਛੇ ਜਿਹੇ ਇੱਕ ਜੀਪ ਦੀ ਬੜੀ
ਹਾਂ, ਨਹੀਂ ਉਹ ਤਾਂ ਕਹਿੰਦੇ ਵੀ ਤੁਹਾਡਾ ਖਾਤਾ ਖਰਾਬ ਹੋਇਆ, ਖਾਤਾ ਫਿਰ ਕਰਤਾ ਆਪਾਂ।
ਹਾਂਜੀ,
ਚਰਚਾ ਹੋਈ ਸੀ ਹਨਾ, ਉਹਦੇ ਚ ਕੁਝ ਚੀਜ਼ਾਂ ਜਿਹੜੀਆਂ ਮਤਲਬ ਜਗਾੜੂ ਲੱਗ ਗਈਆਂ ਹੈਨਾ, ਤੇ ਮੁੜ ਕੇ ਕਿਉਂਕਿ ਆਪਾਂ
ਜਗਾੜੂ ਲੱਗ ਗਏ। ਹਾਂਜੀ,
ਨਹੀਂ, ਆਪਾਂ ਤਾਂ ਪੇਮੈਂਟ
ਕੈਮਰੇ ਦੇ ਅੱਗੇ ਬੋਲ ਰਹੇ ਹਾਂ, ਇਹ ਬਿਲਕੁਲ ਪ੍ਰੂਫ ਆ।
ਕੈਮਰੇ ਦੇ ਅੱਗੇ ਬੋਲ ਰਿਹਾ ਭਾਜੀ, ਬਿਲਕੁਲ। ਹਾਂਜੀ, ਪ੍ਰੂਫ ਆ। ਮੈਂ ਕਿਹਾ ਜੀ ਤਦੇ ਤਾਂ ਆਪਾਂ ਸਾਰਾ ਇਕੱਠਾ ਨਹੀਂ ਕੀਤਾ।
ਹਾਂ,
ਬਾਕੀ ਇਹਦੇ ਜਿਹੜੇ ਪਾਰਟ ਤਿਆਰ ਵੀ ਹੁੰਦੇ ਆ, ਆਪਾਂ ਤੁਹਾਨੂੰ ਬਾਦਸ਼ਾਹ ਤੋਂ ਉਹ ਵੀ ਦਿਖਾ ਦਿੰਦੇ ਆ। ਉਹ ਵੀ ਇਹ ਨੀਗਾ ਕਿ ਹਾਂ ਜੀ ਚਲੋ ਮਗਰਾੜ ਨੂੰ ਪੱਚ ਲਾ ਲਿਆ ਜਾਂ ਸ਼ੋਅ ਕਿਸੇ ਹੋਰ ਦੀ ਆ, ਸਾਰਾ ਕੁਝ ਦਿਖਾ ਦਾਂਗੇ ਤੇ ਮੁੜ ਕੇ ਤਿਆਰ ਹੋਣ ਤੋਂ ਬਾਅਦ ਵੀ ਤੁਸੀਂ ਇੱਕ ਵਾਰੀ ਆ ਜਾਓ।
ਠੀਕ ਹੈ। ਹਾਂ, ਮਤਲਬ ਇਹ ਪਾਈਪਾਂ ਵੀ ਨਵੀਆਂ ਹੋ ਗਈਆਂ, ਪੰਪ ਵੀ ਨਵਾਂ ਹੋ ਗਿਆ।
ਹਾਂਜੀ, ਪੰਪ ਵੀ ਨਵਾਂ ਆ ਗਿਆ।
ਠੀਕ ਹੈ ਜੀ।
ਹਾਂਜੀ, ਆਹ ਚੁੱਲ੍ਹਾ ਵੀ ਦੇਖੋ ਜੀ, ਇਹ ਨੀਗਾ ਕਈ ਕਹਿੰਦੇ ਆ ਪਟਿਆਲਿਓਂ ਲੈ ਆਂਦਾ, ਫਲਾਨਾ ਲੈ ਆਂਦਾ।
ਹਾਂ,
ਆਹ ਪਾਰਟ ਨੰਬਰ ਬਕਾਇਦਾ ਆਹ ਦੇਖ ਲਓ ਉੱਤੇ ਹੈਗੇ ਆ ਇਹਦੇ ਕੋਲ।
ਠੀਕ ਹੈ।
ਸਹੀ ਹੈ ਜੀ, ਆਹ ਦੇਖ ਲਓ ਪਾਰਟ ਨੰਬਰ ਵਗੈਰਾ ਸਾਰਾ ਕੁਝ ਹੈਗਾ, ਜੈਨੂਅਨ ਆ। ਮਗਰੋਂ ਆਪਾਂ ਜੀ ਆਹ ਦੇਖ ਹੱਬਾਂ ਤੇ ਵੀ ਆਹ ਦੇਖ ਲਾ ਭਾਜੀ, ਇੱਧਰ ਵੀ ਦੇਖ ਲੈ, ਇਹ ਨਹੀਂ ਮਤਲਬ ਕਿ ਹਾਂ ਜੀ ਆਹ ਦੇਖ ਲਓ। ਠੀਕ ਹੈ, ਪਾਰਟ ਨੰਬਰ ਵੀ ਹੈਗਾ ਸਾਰਾ ਕੁਝ ਓਰੀਜਨਲ।
ਪਾਰਟ ਨੰਬਰ ਦਾ ਬਾਈ ਫਾਇਦਾ ਵੀ ਦੱਸ ਦਿਓ ਵੀ ਜਦੋਂ ਮਰਜ਼ੀ ਆਰਡਰ ਕਰਨਾ ਹੁੰਦਾ।
ਹਾਂ, ਉਹ ਤਾਂ ਚਲੋ ਹਾਂਜੀ ਓਰੀਜਨਲ ਸਮਾਨ ਤਾਂ ਹੈਗਾ ਆ, ਚਲੋ ਤੁਹਾਨੂੰ ਤਾਂ ਪਤਾ ਹੀ ਆ।
ਮਤਲਬ ਨੰਬਰ ਦਾ
ਵੈਸੇ ਇਹ ਗੱਲ ਸੱਚੀ ਆ ਤਜਿੰਦਰ
ਹਾਂ
ਨਹੀਂ ਗੱਲ, ਹਾਂ ਵੀ ਨਾ ਸਾਡਾ ਨੰਬਰ ਦੱਸਣ ਦਾ ਮਤਲਬ ਇਹ ਆ ਕਿ ਜਿਹੜਾ ਪਾਰਟ ਦੇ ਉੱਪਰ ਨੰਬਰ ਲਿਖਿਆ ਆ, ਬਾਈ ਦੀ ਵੇ ਕਿਤੇ ਮੰਗਾਉਣਾ
ਭਾਈ, ਕਈਆਂ ਨੂੰ ਨਹੀਂ ਪਤਾ। ਪਾਰਟ ਨੰਬਰ ਦੱਸੋ, ਸਾਰਾ ਕੁਝ ਮਿਲ ਜਾਊ। ਹਾਂ ਬਿਲਕੁਲ ਬਿਲਕੁਲ,
ਖਰਾਬੀ ਆ ਜੇ।
ਪਵੇ ਤੇ ਤੁਸੀਂ ਨੰਬਰ ਬੋਲਣਾ ਆ ਤੇ
ਬਸ
ਹਾਂ, ਉਹਨਾਂ ਨੇ ਕਹਿਣਾ ਵੀ ਆਹ ਓਰੀਜਨਲ ਚੀਜ਼ ਆ ਸਾਡੀ ਕੰਪਨੀ ਚੋਂ ਨਿਕਲੀ ਆ ਤੇ ਵੀ ਇਹ ਟਰੈਕਟਰ ਦੇ ਨਾਲ ਜੁੜੀ ਆ।
ਪਾਰਟ ਅਵੇਲੇਬਲ ਹੋ ਜਾਣਾ ਹੈ, ਕਿਉਂਕਿ ਹਾਂ ਬਿਲਕੁਲ।
ਬਸ ਉਹ ਦੱਸ ਕੇ ਤਾਂ ਜਾਣੀ। ਪਿੱਛੇ ਜਿਹੜੀ ਗੱਲ ਹੈ ਮੈਂ ਤੁਹਾਨੂੰ ਦੱਸਾਂ, ਅਮਰੀਕਾ ਦੇ ਵਿੱਚ ਰਿਸ਼ਤੇਦਾਰ ਸੀਗੇ ਆਪਣੇ, ਕਸਟਮਰ ਬਹੁਤ ਵਧੀਆ ਆ, ਉਹਨਾਂ ਦਾ ਸੀ, ਉਹਨਾਂ ਨੇ ਕਿਤੇ ਸਵਰਾਜ ਦਾ ਕਲੱਚ ਦਾ ਸਮਾਨ ਹੀ ਨਹੀਂ ਮਿਲ ਰਿਹਾ ਸੀਗਾ ਜੀ।
ਅੱਛਾ ਜੀ,
ਉਹ ਜਿਹਨ ਤੋਂ ਵੀ ਪੁੱਛੀਏ ਉਹ ਕਹਿਣ ਪਾਰਟ ਨੰਬਰ ਦੱਸ ਦਿਓ ਤਾਂ ਅਸੀਂ ਦੇ ਦਾਂਗੇ, ਪਾਰਟ ਨੰਬਰ ਦੱਸ ਦਿਓ ਤਾਂ ਦਿਓ।
ਠੀਕ ਹੈ
ਚਲੋ ਉਹ ਹੁਣ ਅੱਜ ਕੱਲ੍ਹ ਲੇਟੈਸਟ ਜਿਹੜਾ ਫਾਰਮ ਟਰੈਕ 60 ਆਉਂਦਾ ਨਾ ਸਾਈਡ ਤੇ ਕਲੱਚ ਵਾਲਾ, ਉਹਦੇ ਨਾਲ ਦੀਆਂ ਫਿੰਗਰਾਂ ਮੈਚ ਕੀਤੀਆਂ, ਉਹ ਸਵਰਾਜ ਨੂੰ ਪਈਆਂ ਜੀ ਉਹ।
ਜੀ, ਜੀ ਜੀ ਜੀ। ਮਤਲਬ ਗੱਲ ਦੀ ਨਾ ਮਾਡਲ ਬਹੁਤ ਆ ਗਏ ਹੈ ਨਾ ਹੁਣ ਮੰਨ ਲਓ।
ਹਾਂਜੀ ਹਾਂਜੀ,
ਮਾਡਲ ਵੀ ਇੱਕ ਚੱਕਰ ਇਹ ਆ ਨਾ ਸਸਤਾ, ਆਪਾਂ ਮੰਨ ਲਓ ਜੇ ਚੁੱਲ੍ਹੇ ਮਗਰ ਵੀ ਘੱਟੋ ਘੱਟ 2000 ਦਾ ਫਰਕ ਹੋਣਾ।
ਹਾਂ
ਹਾਂ ਬਿਲਕੁਲ,
ਲੋਕੀ ਇਹ ਕਹਿੰਦੇ ਨਹੀਂ ਜੀ ਸਾਨੂੰ 2000 ਘੱਟ ਦੇ ਲੈ ਲਓ, ਬਾਅਦ ਚ ਪਤਾ ਲੱਗਦਾ ਨਾ ਜਦੋਂ ਸਮਾਨ ਹੀ ਨਹੀਂ ਮਿਲਦਾ।
ਬਿਲਕੁਲ।
ਸਮਾਨ ਹੀ ਨਹੀਂ ਮਿਲਦਾ ਬਸ,
ਉਹ ਚੀਜ਼ਾਂ ਦਾ ਬਹੁਤ ਫਰਕ। ਹੁਣ ਹੱਬ ਆ, ਹੱਬ ਕਈ ਤਰ੍ਹਾਂ ਦੀਆਂ ਆਉਂਦੀਆਂ, ਇਹਦਾ ਪਾਰਟ ਨੰਬਰ ਪਤਾ ਆ, ਕੱਲ੍ਹ ਨੂੰ ਖਰਾਬ ਹੋ ਗਈ ਜਦੋਂ ਮਰਜ਼ੀ ਆਪਾਂ ਮੰਗਾ ਲਓ।
ਜਦੋਂ ਮਰਜ਼ੀ ਲੈ ਕੇ ਪਾ ਲਓ। ਆਹ ਜਿਹੜੇ ਹੁਣ ਆਪਾਂ ਚੂੜੀਆਂ ਦੀ ਉਦੋਂ ਆ ਚੱਕਰ ਪਿਆ ਹੀ ਸੀ ਤਲਜਿੰਦਰ ਭਾਜੀ, ਉਦੋਂ ਉਹ
ਆ ਹੁਣ ਆ ਜਿਹੜੇ ਪਾਵਰ
ਹਾਂ ਬਿਲਕੁਲ, ਹਾਂ
ਟਰੈਕਟਰ ਜਿਹੜਾ ਆਪਣੇ ਕੋਲ ਆਇਆ ਸੀ,
ਆ ਲਾਗੇ ਕਰੀ ਹਰਮਨ।
ਹਾਂ
ਆਹ ਜਿਹੜੇ ਇੱਥੋਂ ਜੈਕ ਲਾਤਾ ਕਿਸੇ ਨੇ ਭਾਜੀ, ਦੇਸੀ ਲਾਤਾ, ਆਹ ਮੁੱਛਾਂ ਮਾਛਾਂ ਸਾਰਾ ਕੁਝ ਉਹੀ, ਪਰ ਜਿਹੜੇ ਆਹ ਬਾਲ ਜੁਆਇੰਟਾਂ ਦੀ ਚੂੜੀ ਦਾ ਫਰਕ ਪੈ ਗਿਆ,
ਅੱਛਾ ਜੀ, ਠੀਕ ਹੈ।
ਅੱਛਾ ਜੀ।
ਉਹ ਜਦੋਂ ਲੈਣ ਜਾਈਏ, ਆਹ ਜਿੱਦਾਂ ਹੁਣ ਬਰੀਕ ਆ ਸਾਈਜ਼ 'ਚ, ਉਹ ਮੋਟਾ ਜੈਕ ਸੀਗਾ।
ਹਾਂ। ਅੱਛਾ ਜੀ।
ਉਹ ਜਿਹੜਾ ਜਾਵੇ ਕਹਿੰਦਾ ਸਾਡੇ ਕੋਲ ਹੈ ਹੀ ਨਹੀਂ। ਹਾਰ ਕੇ ਫਿਰ ਜੈਕ ਬਦਲ ਕੇ, ਮੇਰੇ ਕਹਿੰਦਾ ਪੱਟੀ ਦਾ ਕਿ ਤਰਨ ਤਾਰਨ ਸਾਹਿਬ ਦਾ ਟਰੈਕਟਰ ਸੀਗਾ,
ਹੂੰ।
ਅੱਛਾ, ਮਤਲਬ ਸਿਰਫ ਇੱਕ ਛੋਟੇ ਜਿਹੇ ਪਾਰਟ ਕਰਕੇ ਸਾਰਾ ਜਿਹੜਾ ਚੇਂਜ
ਉਹ ਬੰਦਾ ਬੜਾ ਤੰਗ ਸੀਗਾ ਜੀ।
ਮੈਂ
ਜੈਕ ਉਹੀ
ਕਰਨਾ ਪਿਆ।
ਪੁੱਛੋ ਨਾ, ਕੰਨੀ ਹੱਥ ਲੱਗ ਜਾਂਦੇ ਕਈ ਵਾਰੀ।
ਭਾਜੀ, ਜਦੋਂ ਜਗਾੜ ਭਾਜੀ ਇੱਦਾਂ ਹੀ ਹੁੰਦੀਆਂ ਭਾਜੀ ਫਿਰ।
ਹਾਂ,
ਜੁਗਾੜ ਤੇ ਰੀਜਨਲ ਦਾ ਫਰਕ ਬਹੁਤ ਆ।
ਸਸਤਾ ਦਾ ਸਸਤਾ ਆਪਾਂ ਸਾਨੂੰ ਵੀ ਕੀ ਕਹਿ ਦਿੰਦੇ ਆ, ਯਾਰ ਤੁਸੀਂ ਇੰਨੇ ਪੈਸੇ ਕਹਿੰਦੇ ਆ, ਉੱਥੇ ਤਾਂ 10,000 ਸਸਤਾ ਕਰਦੇ ਆ ਜਾਂ ਉਹ ਕੁਛ ਕਰਦੇ ਆ।
ਬਿਲਕੁਲ
ਆਪਾਂ ਉਹਨਾਂ ਨੂੰ ਸਿੱਧਾ ਫਿਰ ਕਹਿੰਦੇ ਜਵਾਬ ਆ, ਸਾਨੂੰ ਨਹੀਂ, ਜਿਹੜਾ ਸਮਾਨ ਅਸੀਂ ਪਾਵਾਂਗੇ ਉਹ ਓਰੀਜਨਲ ਹੋਊਗਾ, ਨਹੀਂ ਤਾਂ ਆਰਬੀ ਗੋਲ ਤੱਕ ਤੁਸੀਂ ਦੇਖ ਲਓ, ਸਟੈਂਪ ਲੱਗੀ ਹੋਊਗੀ ਸਮਾਨ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਮਤਲਬ ਆ ਵੀ ਜਿਹੜਾ ਬਿਲਕੁਲ ਨਵਾਂ ਆ, ਹੈਨਾ?
ਹਾਂਜੀ ਹਾਂ, ਟੈਂਕੀ ਵੀ ਓਰੀਜਨਲ ਦੇਖ ਲਓ। ਹਾਂਜੀ ਬਿਲਕੁਲ।
ਆ ਬਿਲਕੁਲ ਨਵਾਂ ਪਾਰਟ ਆ।
ਹਾਂ
ਮਤਲਬ ਗੱਲ ਇਹ ਆ ਕਿ ਜਦੋਂ ਆਪਾਂ ਸ਼ੌਂਕ ਦੇ ਨਾਲ ਕੋਈ ਚੀਜ਼ ਤਿਆਰ ਕਰਨੀ ਆ ਤੇ ਫਿਰ ਉਹਦੇ ਤੇ ਪੈਸੇ ਤੇ ਲੱਗਣੇ ਹੀ ਆ।
ਹਾਂ, ਸ਼ੌਂਕ ਵੇਲੇ ਕਈ ਜੇਬ ਘੁੱਟ ਲਾਂਦੇ, ਉਦੋਂ ਪੰਗਾ ਪੈਂਦਾ।
ਭਾਜੀ ਬਿਲਕੁਲ। ਪਰ ਭਾਜੀ ਮੈਂ ਇਹ ਵੀ ਗੱਲ ਕਹਿਣਾ ਯਾਰ, ਜਿਹੜਾ ਬੰਦਾ ਪੈਸੇ ਖਰਚਦਾ ਨਾ,
ਹਾਂ,
ਹਾਂ,
ਆਪਣਾ ਵੀ ਫਰਜ਼ ਆ ਕਿ ਉਹਨੂੰ ਉਸ ਚੀਜ਼ ਦਾ ਆਪਾਂ ਮੁੱਲ ਦਈਏ ਬਣਾ।
ਬਿਲਕੁਲ।
ਕਈ ਪਤਾ ਕੀ ਕਰਦੇ, ਪੈਸੇ ਲਈ ਜਾਂਦੇ, ਰੱਖੀ ਜਾਂਦੇ ਆ, ਰੰਗ ਮਾਰ ਕੇ ਦੇਈ ਜਾਂਦੇ ਆ, ਪਰ ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਹਰੇਕ ਬੰਦੇ ਨੇ ਕਿਸੇ ਆਪਣੀ ਮੰਨ ਲਓ ਭਾਵਨਾ ਨਾਲ ਖੇਡਣ ਵਾਲਾ ਹਿਸਾਬ ਹੋ ਜਾਂਦਾ,
ਬਿਲਕੁਲ। ਇੱਕ ਭਾਵਨਾ ਵੀ ਹੁੰਦੀ, ਇੱਕ
ਨਾਲੇ ਉਹ ਕੰਮ ਥੋੜਾ ਚਿਰ ਹੀ ਚੱਲਦਾ ਇਦਾਂ ਦਾ ਕੰਮ ਜਿਹੜਾ
ਥੋੜ੍ਹਾ ਚਿਰ ਹੀ ਚੱਲਦਾ।
ਸਾਡਾ ਆਪਣਾ ਵੀ ਥੋੜਾ ਜਿਹਾ ਕਸੂਰ ਹੋ ਜਾਂਦਾ ਨਾ ਵੀ ਅਸੀਂ ਵੀ ਹੱਥ ਘੁੱਟ ਜਾਂਦੇ ਹਾਂ।
ਲੰਮੇ ਸਮੇਂ ਕੋਈ ਚੱਲਣਾ, ਉਹ ਤੇ ਸਹੀ ਕੰਮ ਕਰਾਂਗੇ, ਉਹ ਚੱਲ।
ਹੱਥ
ਨਹੀਂ, ਇਹ ਬਹੁਤ ਜ਼ਿਆਦਾ ਵੱਡਾ ਆ ਕੰਮ ਹੱਥ ਘੁੱਟਣ ਵਾਲਾ। ਮੰਨ ਲਓ ਜੇ 2-3 ਲੱਖ ਰੁਪਏ ਟਰੈਕਟਰ ਤੇ ਲਾਤਾ, ਅਖੀਰ ਤੇ 5000 ਦਾ ਘੁੱਟ ਲੈਣਾ।
ਹਾਂ ਹਾਂ, ਮਤਲਬ
ਹਾਂਜੀ, ਉਹ ਵੀ ਫਰਕ ਆ।
ਹੁਣ ਮੰਨ ਲਓ ਆ ਰੀਜਨਲ ਸਾਰਾ ਸਮਾਨ ਬੁਲਾਇਆ ਆ, ਜਦੋਂ ਪੈਸੇ ਲੈਣ ਦੀ ਵਾਰੀ ਆਈ, ਹੁਣ ਕਹਿਣਾ ਯਾਰ ਇੱਦਾਂ ਕਰ 20,000 ਘਟਾ ਲਾ।
ਹਾਂ ਆ ਬਿਲਕੁਲ।
ਉਹ ਚੀਜ਼ਾਂ ਭੈੜੀਆਂ ਨਾ, ਫਿਰ ਬੰਦੇ ਦਾ ਐਨ ਦਿਲ ਹੀ ਟੁੱਟ ਜਾਂਦਾ ਵੀ ਇੰਨਾ ਹੀ ਮਿਹਨਤ ਕੀਤੀ ਆ ਮੈਂ ਸਾਰੀ।
ਬਿਲਕੁਲ ਬਿਲਕੁਲ ਭਾਜੀ, ਚੰਗੀ ਤਰ੍ਹਾਂ ਗੱਲ ਤੁਹਾਡੀ ਸਹੀ ਆ।
ਨਹੀਂ, ਹੁਣ ਵੇਖੋ ਕਿੰਨੀ ਮਿਹਨਤ ਆ। ਮੈਨੂੰ ਖਿਆਲ ਕਿੰਨੇ ਦਿਨ ਹੋ ਗਏ ਕਾਲੇ ਵੀਰੇ ਨੂੰ ਤਿਆਰ ਕਰਦੇ ਆ?
ਭਾਜੀ ਮੈਂ ਉਹਦਾ ਅੱਜ ਸਵੇਰੇ ਹੀ ਦੇਖਦਾ ਸੀਗਾ, ਮੈਂ ਮੁੰਡੇ ਨੂੰ ਕਿਹਾ ਨੀ ਉਹ ਜੋ ਟਰੈਕਟਰ ਕੱਢਿਆ,
ਮੈਨੂੰ ਤਾਂ ਕਹਿੰਦਾ
ਹਾਂ
ਮੈਂ ਕਿਹਾ ਵੀ ਦੀਵਾਲੀ ਵਾਲੇ ਦਿਨ ਵੀ ਇੱਥੇ ਹੀ ਖੜਾ ਸੀਗਾ, ਹੁਣ ਚੰਗੀ ਤਰ੍ਹਾਂ ਸਫਾਈ ਕਰ ਲਓ। ਉਦੋਂ ਚਲੋ ਮਕੈਨੀਕਲ ਕੰਮ ਚੱਲਦਾ ਸੀਗਾ ਨਾ, ਤਾਂ ਕਰਕੇ ਹੈ ਨਾ।
ਹਾਂ,
ਵੀਡੀਓ ਤੁਹਾਨੂੰ ਮੈਂ ਦਿਖਾ ਦਿੰਦਾ, ਸ਼ਾਇਦ ਹੋਣਗੇ ਮੇਰੇ ਕੋਲ ਫੋਨ ਦੇ ਵਿੱਚ।
ਚਲੋ ਉਹ ਕੋਈ ਨਹੀਂ, ਆਪਾਂ ਕਰ ਲਾਂਗੇ ਸੈਂਡ ਬਾਅਦ ਚ।
ਹਾਂਜੀ, ਮੈਂ ਤੁਹਾਨੂੰ ਕਰ ਦੂੰਗਾ।
ਤੇ ਗੱਲ ਇਹ ਹੁੰਦੀ ਨਾ ਵੀ ਵੇਖੋ, ਸਭ ਤੋਂ ਪਹਿਲਾਂ ਤੇ ਇੱਕ ਟਰੈਕਟਰ ਲਿਆਉਣਾ ਪੁਰਾਣਾ, ਜਿੱਦਾਂ ਜੇ ਇਹ ਹਾਲਤ ਵਿੱਚ, ਠੀਕ ਹੈ ਜੀ।
ਹਾਂਜੀ
ਉਸ ਤੋਂ ਬਾਅਦ ਇਹਦਾ ਕੱਲਾ ਕੱਲਾ ਪਾਰਟ ਜਿਹੜਾ ਆ ਉਹ ਇਕੱਠਾ ਕਰਨਾ। ਹੁਣ ਇੱਕ ਦਿਨ 'ਚ ਜ਼ਰੂਰੀ ਨਹੀਂ ਆ ਵੀ ਸਾਰੀ ਚੀਜ਼ ਇੱਕੋ ਦਿਨ 'ਚ ਇਕੱਠੀ ਮਿਲ ਜੇ।
ਹਾਂਜੀ ਬਿਲਕੁਲ
ਹੁਣ
ਹੈਗੀਆਂ ਤੁਸੀਂ
ਘੱਟੋ ਘੱਟ 2-4 ਫੇਰੇ ਵੱਜ ਕੇ
ਇਹਦੀ ਮੈਂ ਤਾਂ ਉਧਰ ਹੀ
ਕਈਆਂ ਦੀ
ਵੀ ਰੰਗ ਉਸ ਕੇ।
ਜਦੋਂ ਕਰੇ ਇਹਨਾਂ ਨੇ ਯਾਰ 2 ਵੱਜ ਗਏ
ਰੀਨ ਮੋਟੀ ਸੀਲ ਸੂਲ ਹੁੰਦੀ ਜਿਹੜੀ ਆ, ਉਹੀ ਰਹਿ ਜਾਂਦੀ ਆ।
ਹਾਂ,
ਬਿਲਕੁਲ ਬਿਲਕੁਲ ਹਾਂਜੀ।
ਵਿਆਹ।
ਸੀਲ ਨੂੰ ਮੇਰੇ ਹਿਸਾਬ ਨਾਲ 4 ਦਿਨ ਇੱਕ ਵਾਰੀ ਤਾਂ ਲੱਗ ਗਈ ਸੀਗੀ।
ਆਹੋ, ਉਹੀ ਫਰਕ ਪੈ ਜਾਂਦਾ ਭਾਜੀ ਉਸ ਚੀਜ਼
ਬਸ।
ਬਹੁਤ ਫਰਕ ਆ।
ਦਾ,
ਬਹੁਤ ਫਰਕ ਪੈ ਜਾਂਦਾ ਹੈ। ਤੇ ਨਹੀਂ ਸਾਰਾ
ਕੁਛ ਨਹੀਂ, ਉੱਦਾਂ ਮੇਰੇ ਹਿਸਾਬ ਨਾਲ ਮੋਟਾ ਮੋਟਾ 2-4 ਮਹੀਨਿਆਂ 'ਚ ਹੋ ਜਾਂਦਾ ਤਿਆਰ।
ਤਿਆਰ ਹੋ ਜਾਂਦਾ। ਹਾਂਜੀ, ਬਾਕੀ ਭਾਜੀ ਇਹ ਵੀ ਗੱਲ ਆ ਨਾ, ਟਾਈਮ ਮੌਸਮ ਵੀ ਤਾਂ ਆਪਣੇ ਕੋਲ ਕੰਮ ਦਾ ਵੀ ਰਸ਼ ਟੁੱਟ ਗੱਲ ਕਰਾਂਗੇ।
ਬਾ ਇੰਨਾ ਆ ਟਾਈਮ ਤੇ ਮੌਸਮ। ਹਾਂ, ਉਹੀ ਜੇ ਮੰਨ ਲਓ ਮੌਸਮ ਹੀ ਨਹੀਂ ਚੱਜ ਨਾਲ ਖੁੱਲਿਆ ਤਾਂ
ਹਾਂ,
ਹਾਂਜੀ,
ਰੰਗ ਨਹੀਂ ਹੋਣਾ ਉਹਨਾਂ ਚਿਰ।
ਮਤਲਬ ਘੱਟੋ ਘੱਟ ਵੀ ਐਵੇਂ ਜੇ ਆਪਾਂ ਕੰਪਲੀਟ ਟਰੈਕਟਰ ਜਿਹੜਾ ਆ ਤਿਆਰ ਕਰਨਾ ਆ, ਜਿੱਦਾਂ ਆਪਾਂ ਸਪੈਸ਼ਲ ਤਿਆਰ ਕਰਨਾ ਆ, ਤੇ ਮੰਨ ਕੇ ਚੱਲੀਏ ਕਿ 5 ਤੋਂ 6 ਮਹੀਨੇ ਤੇ ਹੈ ਹੀ ਆ,
ਹੁਣ ਅੱਜ ਕੱਲ੍ਹ ਦੇਖੋ
ਸਪੈਸ਼ਲ ਤਾਂ ਫਿਰ ਤੁਹਾਨੂੰ ਪਤਾ ਹੀ ਹੈ 5।
ਹੈ ਨਾ? ਸਪੈਸ਼ਲ ਜੇ ਚੰਗੀ ਚੀਜ਼ ਤਿਆਰ ਕਰਨੀ ਆ,
ਬਿਲਕੁਲ ਭਾਜੀ, ਹਾਂ ਜੇ ਢੰਗ ਨਾਲ ਕਰਨਾ ਤਾਂ
ਹਾਂ,
ਕਿਉਂਕਿ ਘੱਟੋ ਘੱਟ 2 ਮਹੀਨੇ ਤੇ ਮੇਰੇ ਖਿਆਲ ਚ 1.5 ਤੋਂ 2 ਮਹੀਨੇ ਤੇ ਇਹਨੂੰ ਪੇਂਟ ਕਰਨ ਵਾਸਤੇ ਚਾਹੀਦੇ।
ਚਾਹੀਦੇ
ਚਾਹੀਦੀ ਹੈ। ਵਿੱਚੋਂ ਲਾ ਲਓ ਸਾਰਾ ਖੋਲ ਕੇ ਟੋਟਲੀ
ਖੋਲ ਕੇ ਫਿਰ ਇੱਕ
ਸਾਰਾ
ਕੀਤਾ ਗਰਾਰੀਆਂ।
ਮਹੀਨਾ ਭਾਜੀ ਮਕੈਨੀਕਲ ਕੰਮ ਨੂੰ ਪੂਰੇ ਨੂੰ ਲੱਗ ਜਾਂਦਾ।
ਖੋਲਣਾ ਵੀ ਹੈ।
ਮਕੈਨੀਕਲ ਕੰਮ ਵੀ ਸਾਰਾ ਜਿੱਦਾਂ ਆਪਾਂ ਖੋਲ ਕੇ ਕਰਨਾ, ਇੰਜਣ ਹੀ ਬੰਨ੍ਹਦੇ ਆ। ਜਦੋਂ ਆਪਾਂ ਸਿੰਪਲ ਟਰੈਕਟਰ ਦਾ ਇੰਜਣ ਹੀ ਕਰਾਉਂਦੇ ਆ ਤੇ ਉਦੋਂ ਹੀ 10 ਤੋਂ 12 ਦਿਨ ਲੱਗ ਜਾਂਦੇ।
ਬਿਲਕੁਲ,
ਬਿਲਕੁਲ ਠੀਕ ਹੈ ਜੀ। ਖਰਾਬੀ ਦਾ ਗਾਂ ਪੰਪ ਨਜ਼ਲ ਦਾ, ਹੋਰ ਜੇ ਬਾਕੀ ਡੈਮੇਜ ਵਗੈਰਾ ਚੈੱਕ ਕਰਨੀ ਆ।
ਇੱਕ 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 ਚੀਜ਼ ਸਾਈਜ਼ ਕਰਕੇ ਲਾਉਣੀ ਹੈ।
ਬਿਲਕੁਲ ਹਾਂਜੀ, ਹੈ ਨਾ, 10 ਤੋਂ 15 ਦਿਨ ਉਦੋਂ ਲੱਗ ਜਾਂਦੇ ਆ ਤੇ ਟਰੈਕਟਰ ਜਾਣੀ ਕਿ ਇੱਕ ਮਹੀਨਾ ਮਕੈਨੀਕਲ ਕੰਮ ਨੂੰ ਲੱਗ ਜਾਂਦਾ
ਬਿਲਕੁਲ, ਉਹ ਵੀ ਲੱਗੇ ਰਹੀਏ ਤੇ ਜੇ
ਲੱਗੀ
ਹਾਂ, ਮੈਂ ਹੋਰ
ਕੋਈ ਵਿੱਚ ਹੋਰ ਕੰਮ ਨਾ ਆਵੇ, ਹੈ ਨਾ, ਤੇ ਸਮਾਂ ਲੱਗਦਾ ਆ।
ਨਾਲ।
ਪਰ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ, ਇੱਕ ਚੀਜ਼ ਦੀ ਬੇਨਤੀ ਆ ਸਾਡੀ, ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਸੀਂ ਸ਼ੌਂਕ ਨਾਲ ਕੋਈ ਚੀਜ਼ ਤਿਆਰ ਕਰਾਉਣੀ ਆ ਤੇ ਥੋੜ੍ਹਾ ਜਿਹਾ ਜੇਬ ਨੂੰ ਕਸ਼ਟ ਜ਼ਰੂਰ ਦੇ ਦੇਣਾ ਆ, ਕਿਉਂਕਿ ਇਹ ਪੈਸੇ ਤੋਂ ਬਿਨਾਂ ਇਹ ਚੀਜ਼ਾਂ ਜਿਹੜੀਆਂ ਤਿਆਰ ਨਹੀਂ ਹੁੰਦੀਆਂ। ਤਾਂ ਹੀ ਲੋਕ ਪੁਰਾਣੀਆਂ ਚੀਜ਼ਾਂ ਛੱਡ ਕੇ ਤਾਂ ਏਜੰਸੀ 'ਚੋਂ ਨਵੀਂ ਕਢਾ ਲਿਆਉਂਦੇ ਆ, ਸਮੇਂ ਦੀ
ਨਾ ਨਾ
ਬਿਲਕੁਲ
ਕਮੀ ਕਰਕੇ। ਤੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਤਿਆਰ ਤਾਂ ਹੋਣੀਆਂ ਆ ਜੇ ਕਿਸੇ ਨੂੰ ਸ਼ੌਂਕ ਆ ਜਾਂ ਕਿਸੇ ਦੀ ਕੋਈ ਬਜ਼ੁਰਗਾਂ ਦੀ ਨਿਸ਼ਾਨੀ ਆ। ਤੇ ਜਦੋਂ ਉਹ ਤਿਆਰ ਕਰਾਉਣੀ ਆ, ਜੇ ਤੁਹਾਡੇ ਮਨ 'ਚ ਇਹ ਆ ਵੀ ਅਸੀਂ ਤਿਆਰ ਕਰਾਉਣਾ ਆ, ਤੇ ਫਿਰ ਥੋੜ੍ਹਾ ਜਿਹਾ ਜਿਗਰਾ ਵੱਡਾ ਕਰਕੇ ਪੈਸੇ ਧੇਲੇ ਨੂੰ ਖੁੱਲ੍ਹਾ ਰੱਖ ਕੇ ਤੇ ਫਿਰ ਇਹ ਤਿਆਰ ਕਰਾਉਣਾ ਆ, ਕਿਉਂਕਿ ਇਹਨਾਂ ਚੀਜ਼ਾਂ ਨੂੰ ਲੱਭਣ ਵਾਸਤੇ ਵੀ ਬੜਾ ਸਮਾਂ ਲੱਗਦਾ ਆ।
ਬਿਲਕੁਲ।
ਚੱਕਰ ਇਹ ਵੀ ਹੈ ਨਾ, ਜਦੋਂ ਤੁਸੀਂ ਕਿਹਾ ਬਜ਼ੁਰਗਾਂ ਦੀ ਚੀਜ਼, ਕਈ ਵਾਰੀ ਉਦਾਂ ਦਾ ਬੰਦਾ ਤਿਆਰ ਕਰਕੇ ਲੈ ਜਾਂਦਾ, ਮੁੜ ਕੇ ਬੁੜਾ ਵੀ ਗਾਲਾਂ ਕੱਢਦਾ ਹੁੰਦਾ।
ਹਾਂ,
ਸਾਲੇ ਦੇ ਨਾਲੋਂ ਨਾ ਹੀ ਤਿਆਰ ਕਰਾਉਣਾ ਚੰਗਾ, ਰਾਹ 'ਚ ਖੜੇ ਰਹੀਦਾ।
ਭਾਜੀ ਉੱਦਾਂ ਮੈਂ ਵੈਸੇ ਮੈਂ ਇੱਕ ਗੱਲ ਤੁਹਾਨੂੰ ਕਹਿਣਾ ਉੱਦਾਂ, ਚਲੋ ਕੋਈ ਨਹੀਂ, ਕਹਿਣੀ ਤਾਂ ਨਹੀਂ ਚਾਹੀਦੀ ਵੈਸੇ ਵੀ। ਅੱਜ ਕੱਲ੍ਹ ਸੋਸ਼ਲ ਮੀਡੀਆ ਆ, ਸੋਸ਼ਲ ਮੀਡੀਆ ਤੇ ਸਾਰੇ ਡਿਪੈਂਡ।
ਬਿਲਕੁਲ, ਹਾਂ
ਮੈਂ ਕਹਿੰਦਾ ਚਲੋ ਮੈਂ ਆਪਣੀ ਆਪਣੀ ਗੱਲ ਕਰਦਾ, ਜੇ ਕਿਸੇ ਨੇ ਇੱਦਾਂ ਟਰੈਕਟਰ ਪੂਰਾ ਤਿਆਰ ਕਰਾਉਣਾ ਜਾਂ ਕੰਮ ਕਰਾਉਣਾ ਨਾ, ਘੱਟੋ ਘੱਟ ਆ ਕੇ ਉਹਦੇ ਏਰੀਏ 'ਚ ਆ ਕੇ ਦੋ ਚੋਂ ਬੰਦੇ ਤੋਂ ਰਿਵਿਊ ਲੈਣਾ ਚਾਹੀਦਾ।
ਜੀ ਜੀ, ਬਿਲਕੁਲ,
ਠੀਕ ਹੈ ਜੀ, ਮਿਸਤਰੀ ਕਿੱਦਾਂ ਦਾ ਕਹੀ ਨਹੀਂ, ਇਹ ਐਡਿਟ ਕਰਕੇ ਵੀਡੀਓ ਪਾਈ ਜਾਂਦੇ ਆ ਜੀ, ਮੁੜ ਕੇ ਫਿਰ ਬੰਦਾ ਪਛਤਾਉਂਦਾ।
ਹਾਂ, ਬਿਲਕੁਲ।
ਠੀਕ ਹੈ ਜੀ। ਮੈਂ ਤੁਹਾਨੂੰ ਦੱਸਦਾ, ਸਾਡੇ ਮਿੱਤਰ ਸੀਗੇ, ਉਹਨਾਂ ਨੇ ਟਰੈਕਟਰ ਦੇਣਾ ਸੀ ਮੇਲੇ, ਟਰੈਕਟਰ ਦੇਣਾ ਮੇਲੇ ਤੇ।
ਅੱਛਾ ਜੀ,
ਜਿੱਦਾਂ ਹੁਣ ਇੱਧਰ ਆਪਣੇ ਹੈਗਾ ਕਿਹੜਾ ਏਰੀਆ ਇੱਧਰ ਮੋਗੇ ਵੱਲਾਂ ਕੋਈ ਹੋਊਗਾ, ਤੇ ਰਾਮਪੁਰਾ ਫੂਲ ਦਾ ਮਿੱਤਰ ਸੀਗਾ, ਉਹਦਾ ਫੋਨ ਆਇਆ ਮੈਨੂੰ, ਉਹ ਲਾਗੇ ਖੜਾ, ਕਹਿੰਦਾ ਯਾਰ ਸਾਡਾ ਟਰੈਕਟਰ ਉੱਧਰੋਂ ਮੰਗਾ ਦਿਓ।
ਅੱਛਾ ਜੀ,
ਮੈਂ ਕਿਹਾ ਚੱਲ ਭੇਜ ਭੇਜ ਦਿਓ। ਉਹਨੇ ਡਰਾਈਵਰ ਕਰਕੇ ਭੇਜਤਾ। ਉਹਨਾਂ ਨੇ ਜਾਣ ਕੇ ਜੀ ਵੀਡੀਓ ਤੇ ਫੋਨ ਤੇ ਗੱਲਾਂ ਚੱਲਦੀਆਂ ਰਹੀਆਂ ਜੀ। ਜਦੋਂ ਟਰੈਕਟਰ ਇੱਥੇ ਆਇਆ, ਉਹ ਸਾਨੂੰ ਸਾਰਾ ਕੰਮ ਦੁਬਾਰਾ ਕਰਨਾ ਪਿਆ।
ਅੱਛਾ,
ਰਾਤਾਂ ਲਾ ਕੇ ਹਫ਼ਤੇ ਦੇ ਵਿੱਚ ਉਹਦਾ ਗੇਅਰ ਵੀ ਕੀਤਾ, ਠੀਕ ਹੈ ਜੀ, ਬ੍ਰੇਕਾਂ ਵੀ, ਪੇਂਟ ਵੀ ਈਵਨ ਦੁਬਾਰਾ ਕਈ ਜਗ੍ਹਾ ਤੇ ਕਰਨਾ ਪਿਆ ਕਿ ਉਹਨਾਂ ਨੇ ਪੂਰੀ ਸਫਾਈ ਕੀਤੀ। ਮੈਂ ਇਹ ਕਹਿੰਦਾ ਕਿ ਜਾਂ ਤਾਂ ਰਿਵਿਊ ਲੈ ਲਓ, ਠੀਕ ਹੈ ਜੀ, ਅਗਲਾ ਬੰਦਾ ਕਿੱਦਾਂ ਦਾ ਆ।
ਹਾਂ, ਬਿਲਕੁਲ,
ਜਦ ਆਪਾਂ ਪੈਸੇ ਖਰਚਣੇ ਆ, ਦੇਖੋ ਅਗਲਾ ਮੁੱਲ ਵੀ ਤਾਰਦਾ।
ਹਾਂ, ਬਿਲਕੁਲ
ਠੀਕ ਹੈ ਨਾ ਜੀ। ਮੈਂ ਆਪਣੀ ਗੱਲ ਕਰਦਾ, ਚਲੋ ਸਾਡੇ ਤੇ ਵੀ ਛੱਡਣਾ ਚਾਹੀਦਾ, ਤੁਸੀਂ ਰਿਵਿਊ ਲਓ, ਜਿੱਦਾਂ ਮਰਜ਼ੀ ਛੱਡ ਕੇ ਜਾਓ, ਆਪੇ ਏਰੀਏ 'ਚ ਪਤਾ ਲੱਗਦਾ।
ਜੀ।
ਸੋਸ਼ਲ ਮੀਡੀਆ ਤੇ ਤਾਂ ਸਾਰੇ ਭਾਜੀ ਗੱਪਾਂ ਮਾਰੀ ਜਾਂਦੇ ਆ।
ਮੈਂ ਤੇ ਦੋ ਬੰਦੇ ਰਿਕਮੈਂਡ ਕਰਦਾ ਜੀ। ਇੱਕ ਤੇ ਪਿਛਲੀ ਵੀਡੀਓ ਵਿੱਚ ਜਿਹੜੇ ਆਪਾਂ ਗੱਲ ਕੀਤੀ ਸੀ ਅਲੀ ਜਲਾਲ ਤੇ ਕਾਲਾ ਵੀਰ।
ਹੂੰ
ਕਾਲੇ ਵੀਰ ਦੀ ਵਰਕਸ਼ਾਪ ਹੈਗੀ ਆ ਜਲੰਧਰ ਤੋਂ ਪਠਾਨਕੋਟ ਰੋਡ ਤੇ।
ਬਿਲਕੁਲ ਜੀ।
ਕਾਲਾ ਬੱਕਰਾ ਅੱਡਾ ਆਉਂਦਾ ਆ ਭੋਗਪੁਰ ਤੋਂ ਪਹਿਲਾਂ ਜਲੰਧਰ ਵਾਲੀ ਸਾਈਡ ਨੂੰ, ਇੱਥੇ ਵਰਕਸ਼ਾਪ ਆ। ਮੈਂ ਹਮੇਸ਼ਾ ਰਿਕਮੈਂਡ ਕਰਦਾ, ਕਿਉਂਕਿ ਮੈਂ ਇਹਨਾਂ ਵੀਰਾਂ ਦੇ ਸਿਰ ਤੇ ਹੀ ਜਿਹੜਾ ਆ ਕੈਮਰੇ ਅੱਗੇ ਬੋਲਤਾ ਹੈ ਕਿ ਆਪਾਂ ਤੁਹਾਨੂੰ ਟਰੈਕਟਰ ਤਿਆਰ ਕਰਕੇ ਦੇ ਦਾਂਗੇ।
ਬਿਲਕੁਲ ਜੀ, ਕੋਈ ਗੱਲ।
ਕਿਉਂਕਿ ਮੈਨੂੰ ਲੰਮਾ ਸਮਾਂ ਹੋ ਗਿਆ ਇਹਨਾਂ ਦੇ ਨਾਲ ਵਿਚਰਦਿਆਂ। ਹਾਲਾਂਕਿ ਜੱਗਾ ਵੀ ਮੇਰਾ ਮਿੱਤਰ ਆ, ਪਰ ਆਪਾਂ ਜੱਗੇ ਨੂੰ ਕਦੀ ਕਿਹਾ ਹੀ ਨਹੀਂ ਆ ਵੀ ਆਪਾਂ ਇਹ ਕੰਮ ਕਰਨਾ, ਕਿਉਂਕਿ ਇਹ ਵੀਰ ਕੰਮ ਇਹ ਕਰ ਸਕਦੇ ਆ ਤੇ ਕਰਦੇ ਆ, ਤੇ ਤਾਂ ਇਹਨਾਂ ਦੇ ਸਿਰ ਤੇ ਆਪਾਂ ਵੀ ਹੱਲਾਸ਼ੇਰੀ ਦੇ ਦਈਦੀ ਆ ਵੀ ਚੱਲ ਕੋਈ ਨਹੀਂ।
ਬਿਲਕੁਲ ਜੀ।
ਤੇ ਅੱਜ ਦੀ ਵੀਡੀਓ ਤਾਂ ਹੀ ਇਹ ਕਰ ਰਹੇ ਸੀ ਵੀ ਇਹ ਸਪੈਸ਼ਲ ਤਿਆਰ ਜਿਹੜਾ ਟਰੈਕਟਰ ਹੋ ਰਿਹਾ ਆ। ਤੇ ਕਾਲੇ ਵੀਰ, ਹੁਣ ਆਪਾਂ ਬਾਕੀ ਪਾਰਟ ਵੀ ਵੇਖ ਲਈਏ ਤੇ ਥੋੜ੍ਹਾ ਇਹਨੂੰ ਚਲਾ ਕੇ ਵੇਖੀਏ ਭਲਾ ਵੀ ਇਹਦੇ 'ਚ ਕੋਈ ਕਮੀ ਕੁਮੀ ਕੀ ਆ।
ਚਲਾਉਣ ਨੂੰ ਤਾਂ ਰਹਿਣ ਦੇ, ਉਹ ਨਾ ਥੱਲੇ ਡਿੱਗਿਆ ਹੋਵੇ ਕੋਈ ਨਾ ਕੋਈ।
ਸੀਟ ਹੈ ਨਹੀਂ ਜੀ, ਉਦਾਂ ਕੋਈ ਚੱਕਰ ਨਹੀਂ, ਜੇ ਚਲਾ ਕੇ ਵੀ ਦੇਖਣਾ ਆ ਤਾਂ।
ਆਪਾਂ ਮਾੜਾ ਮੋਟਾ ਇਹਨੂੰ ਵੇਖ ਲਈਏ।
ਹਾਂਜੀ, ਚਲੋ ਥੋੜ੍ਹਾ ਜਿਹਾ ਆਪਾਂ ਵੀਡੀਓ ਬਣਾ ਲੈਂਦੇ, ਮੁੰਡੇ ਡੈਕਸਾਂ ਡੁਕਸਾਂ ਪਾ ਲਿਆਉਂਦੇ ਨੇ।
ਹਾਂ।
ਠੀਕ ਹੈ ਜੀ।
ਸੀਟ ਸੂਟ ਮਾੜੀ
ਸੀਟ ਕਸਾ ਲੈਂਦੇ ਆ, ਕੋਈ ਨਹੀਂ, ਉੱਥੋਂ ਸੀਟ ਕਸਾ ਲੈਂਦੇ।
ਉਹ ਨਾ ਮੁੜ ਕੇ ਸ਼ਹੀਦਾਂ
ਥੋੜ੍ਹਾ ਜਿਹਾ ਆਪਾਂ ਇਹਨੂੰ ਚੱਲਦਾ ਕਰ ਲਈਏ, ਇਹਦਾ ਘੁੰਮ ਕੇ ਥੱਲੇ ਆ ਜਾਈਏ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸਟਾਰਟ ਕਰਾ ਕੇ ਵੀਡੀਓ ਪਾ ਲੈਂਦੇ, ਕੋਈ ਚਲੋ ਠੀਕ ਹੈ ਜੀ, ਆ ਜਾਓ।
ਚਲੋ ਠੀਕ ਹੈ ਜੀ। ਤੇ ਆਓ, ਪਹਿਲਾਂ ਤੁਸੀਂ ਟਰੈਕਟਰ ਦੇਖਿਆ ਆ, ਸਾਰੇ ਉਹਦੇ ਸਪੇਅਰ ਪਾਰਟ ਦੇਖਿਆ, ਤੇ ਉਹ ਤਿਆਰ ਕਿਵੇਂ ਹੋ ਰਹੇ ਆ ਤੁਹਾਨੂੰ ਉਹ ਵੀ ਦਿਖਾਉਣੇ ਆ। ਆ ਜਾਓ ਅੰਦਰ ਤੇ ਵਰਕਸ਼ਾਪ ਦੇ ਵਿੱਚ ਵੇਖਦੇ ਆ ਵੀ ਵਰਕਸ਼ਾਪ ਦਾ ਕੰਮ ਕਿੱਦਾਂ ਦਾ ਹੁੰਦਾ ਆ, ਤੇ ਨਾਲ ਤੁਹਾਨੂੰ ਵਿਖਾਉਣੇ ਆ ਵੀ ਜਿਹੜਾ ਬਾਕੀ ਸਪੇਅਰ ਪਾਰਟ ਨੇ ਟਰੈਕਟਰ ਦੇ, ਉਹ ਕਿਵੇਂ ਤਿਆਰ ਹੋ ਰਹੇ ਨੇ ਤੇ ਕਿੰਨੀ ਸਫਾਈ ਨਾਲ ਤਿਆਰ ਹੁੰਦੇ ਨੇ, ਕਿਹੜੀ ਕਿਹੜੀ ਚੀਜ਼ ਜਿਹੜੀ ਆ ਉਹ ਕਿਵੇਂ ਤਿਆਰ ਕੀਤੀ ਜਾਂਦੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਤਿਆਰ ਜਿਹੜਾ ਆ ਉਹ ਕਾਲੇ ਵੀਰ ਨੇ ਕਰਕੇ ਦੇਣਾ ਆ। ਆਹ ਦੇਖੋ, ਆਹ ਵੀ ਟਰੈਕਟਰ ਇੱਕ ਤਿਆਰ ਹੋ ਰਿਹਾ ਆ। ਇਹਦਾ ਵੀ ਬਿਲਕੁਲ ਜਿਹੜਾ ਪਾਵਰ ਸਟੀਅਰਿੰਗ ਦਾ ਪਾਰਟ ਆ, ਉਹ ਬਿਲਕੁਲ ਨਵੇਂ ਨੇ। ਪਲੇਟਫਾਰਮ ਆ ਨਵਾਂ ਤਿਆਰ ਲੱਗਾ। ਮੱਡ ਗਾਰਡ ਇਹਨਾਂ ਦੀ ਟਚਿੰਗ ਨਹੀਂ ਕੀਤੀ। ਮੱਡ ਗਾਰਡ ਜਿਹੜੇ ਆ ਇਹ ਬਿਲਕੁਲ ਨਵੇਂ ਲਾਤੇ ਨੇ ਤੇ ਉਲਾਂਭੇ ਵਾਲੀ ਕੋਈ ਗੁੰਜਾਇਸ਼ ਨਹੀਂ ਗੀ। ਤੇ ਫੋਰਡ ਦਾ ਜਿਹੜਾ ਹਿੱਸੇ ਨੇ ਉਹ ਵੀ ਤਿਆਰ ਹੋ ਰਹੇ ਨੇ। ਇਹ ਜਿਹੜੀ ਆ ਬੈਟਰੀ ਦਾ ਬਾਕਸ ਆ, ਇਹ ਬਾਕੀ ਪਾਰਟ ਤਿਆਰ ਨੇ। ਤੇ ਆਜੋ ਮੈਂ ਤੁਹਾਨੂੰ ਦਿਖਾਉਣਾ ਆ, ਇੱਧਰ ਜਿਹੜੇ ਆ ਤਿਆਰ ਹੋ ਰਹੇ ਨੇ ਬਾਕੀ ਪਾਰਟਸ, ਮੱਡ ਗਾਰਡ ਆ ਤੇ ਦੂਸਰਾ ਜਿਹੜਾ ਆ ਸ਼ੋ ਆ। ਤੇ ਅਜੇ ਇਹਦਾ ਕੰਮ ਜਿਹੜਾ ਚੱਲਣ ਡਿਆ ਆ ਤੇ ਉਲਾਂਭੇ ਵਾਲੀ ਕੋਈ ਗੁੰਜਾਇਸ਼ ਰਹਿਣ ਨਹੀਂ ਦੇਣੀ। ਇਸ ਟਰੈਕਟਰ ਦੇ ਜਿਹੜੇ ਆ ਤੁਸੀਂ ਤੇ ਇਸ ਟਰੈਕਟਰ ਦੇ ਜਿਹੜੇ ਪਾਰਟਸ ਆ ਉਹ ਪੇਂਟ ਹੋ ਰਹੇ ਨੇ, ਤੇ ਜਿਵੇਂ ਇੱਧਰ ਨਵੇਂ ਲੱਗੇ ਆ ਤੇ ਨਵੇਂ ਲੈ ਕੇ ਉਹਨਾਂ ਨੂੰ ਫੇਰ ਜਿਹੜਾ ਆ ਦੁਬਾਰਾ ਪੇਂਟ ਕੀਤਾ ਜਾਂਦਾ ਆ। ਤੇ ਹੁਣ ਤੁਹਾਨੂੰ ਸਪੇਅਰ ਪਾਰਟ ਵੇਖਿਆ ਤੇ ਨਾਲ ਤੁਹਾਨੂੰ ਹੁਣ ਟਰੈਕਟਰ ਦਾ ਚਲਾ ਕੇ ਵੀ ਵਿਖਾਉਣੇ ਆ ਕਿ ਕਿਵੇਂ ਦਾ ਚੱਲਦਾ ਆ। ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਵੀਡੀਓ, ਕੰਪਲੀਟ ਵੀਡੀਓ ਜਿਹੜੀ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਵਿਖਾਵਾਂਗੇ, ਜਿੱਦਣ ਇਹ ਟਰੈਕਟਰ ਆਪਾਂ ਡਿਲੀਵਰ ਕਰਾਂਗੇ ਵੀਰ ਨੂੰ।
ਦੇਖ ਦਾ ਚੱਕਰ
ਥੱਲੇ ਪਾਵਰ ਸਟੀਅਰਿੰਗ ਹੈ।
ਆ ਜਾਓ। ਯਾਰ ਇੱਦਾਂ ਕਰ
ਲੈ ਜੀ ਉਧਰ ਨੂੰ।
ਹੋਰ ਹੋਰ।